ਮੈਂ ਤੇ ਬਹੁਤ ਛੋਟੀ ਉਮਰ ਮੰਨਦਾ ਜੀ, 60-65 ਸਾਲ ਕੋਈ ਜ਼ਿਆਦਾ ਉਮਰ ਨਹੀਂ ਹੈ। ਮੈਂ ਬਸ ਇਹੀ ਕਹਿਣਾ ਕਿ ਪ੍ਰਮਾਤਮਾ ਨੇ ਉਹਨਾਂ ਨੂੰ ਬਹੁਤ ਦਿੱਤਾ, ਬਹੁਤ ਨਿਵਾਜ਼ਿਆ, ਬਹੁਤ ਉਮਦਾ ਆਰਟਿਸਟ ਸੀਗੇ, ਬਹੁਤ ਟੈਲੈਂਟਡ ਆਰਟਿਸਟ ਸੀਗੇ। ਬਸ ਜੇ ਨਹੀਂ ਉਹਨਾਂ ਨੂੰ ਦਿੱਤੀ ਪ੍ਰਮਾਤਮਾ ਨੇ ਤੇ ਉਮਰ ਨਹੀਂ ਦਿੱਤੀ, ਲੰਮੀ ਉਮਰ ਹੋਣੀ ਚਾਹੀਦੀ ਸੀ ਇਹ ਜਿਹੇ ਕਲਾਕਾਰ। ਪਰ ਮੈਨੂੰ ਐਂ ਲੱਗਦਾ ਵੀ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਆ ਵੀ ਚੰਗੇ ਲੋਕਾਂ ਦੀ ਪਰਮਾਤਮਾ ਨੂੰ ਵੀ ਜ਼ਰੂਰਤ ਹੁੰਦੀ ਹੈ ਔਰ ਸ਼ਾਇਦ ਉਹ ਚੰਗੇ ਇਨਸਾਨ ਹਮੇਸ਼ਾ ਹੀ, ਮੈਂ ਤੁਹਾਨੂੰ ਦੱਸਿਆ ਕਿ ਬਹੁਤ ਚੰਗੇ ਇਨਸਾਨ ਸੀਗੇ, ਸ਼ਾਇਦ ਪਰਮਾਤਮਾ ਨੂੰ ਵੀ ਉਹਨਾਂ ਦੀ ਜ਼ਰੂਰਤ ਹੋਵੇ। ਸੋ ਪਰਮਾਤਮਾ ਉਹਨਾਂ ਨੂੰ ਚਰਨੀ ਨਿਵਾਸ ਦੇਵੇ, ਮੈਂ ਇਹੀ ਕਹੂੰਗਾ। ਬਹੁਤ ਕੁਝ ਸਿੱਖਣ ਵਾਲੀਆਂ ਚੀਜ਼ਾਂ, ਜਿਹੜੇ ਸਾਡੇ ਵੱਡੇ ਆ, ਸਾਡੇ ਫਾਦਰ ਫਿਗਰ ਸੀਗੇ, ਸਾਡੇ ਪਿਓਆਂ ਸਮਾਨ ਸੀਗੇ ਔਰ ਪਿਓਆਂ ਤੋਂ ਬੰਦਾ ਹਮੇਸ਼ਾ ਚੰਗੀਆਂ ਚੀਜ਼ਾਂ ਸਿੱਖਦਾ ਹੈ ਔਰ ਮੈਂ ਉਹਨਾਂ ਤੋਂ ਪੋਜ਼ੀਟਿਵਿਟੀ ਸਿੱਖੀ ਹੈ ਔਰ ਮਤਲਬ ਮੈਨੂੰ ਲੱਗਦਾ ਕਿ ਮੈਂ ਜਿੰਨੀ ਵਾਰੀ ਵੀ ਮਿਲਿਆ ਉਹਨਾਂ ਨੂੰ, 5, 7, 10 ਵਾਰੀ ਮਿਲਿਆ ਹੋਊਗਾ, ਮੈਂ ਕਦੀ ਉਹਨਾਂ ਦੇ ਚਿਹਰੇ 'ਤੇ ਉਦਾਸੀ ਨਹੀਂ ਵੇਖੀ, ਨੈਗੇਟਿਵਿਟੀ ਕਦੀ ਨਹੀਂ, ਮਤਲਬ ਨੈਵਰ। ਸੋ ਬਹੁਤ ਖੁਸ਼ ਰਹਿਣ ਵਾਲੇ, ਜੋ ਪਰਦੇ 'ਤੇ ਸੀਗੇ ਉਹੀ ਉਹ ਆਮ ਜ਼ਿੰਦਗੀ ਦੇ ਵਿੱਚ ਸੀਗੇ ਔਰ ਉਹਨਾਂ ਦੀ ਮਹਿਫਿਲ ਮਤਲਬ ਹਮੇਸ਼ਾ ਜਗਮਗ ਕਰਦੀ ਸੀ। ਉਹਨਾਂ ਦੀ ਮਹਿਫਿਲ ਕਦੀ ਇੱਦਾਂ ਉਦਾਸ ਨਹੀਂ, ਜੇ ਕੋਈ ਉਦਾਸ ਹੁੰਦਾ ਸੀ ਮਹਿਫਿਲ 'ਚ ਤਾਂ ਹੱਸ ਕੇ ਜਾਂਦਾ ਸੀ।